ਆ ਤਾਂ ਵਿਆਹ ਵਾਲੇ ਮੁੰਡੇ ਨਾਲ ਵਿਚੋਲਣ ਬੜਾ ਹੀ ਧੱਕਾ ਕਰ ਗਈ ਜਾਣਕਾਰੀ ਦੇ ਮੁਤਾਬਕ ਤਸਵੀਰਾਂ ਸ਼੍ਰੀ ਮੁਖਸਰ ਸਾਹਿਬ ਦੇ ਪਿੰਡ ਵੜੇ ਗਦਿਆਨੇ ਜਿੱਥੇ ਵਿਆਹ ਵਾਲਾ ਸਮਾਨ ਵੀ ਘਰੇ ਆ ਗਿਆ ਟੈਂਟ ਵੀ ਲੱਗ ਗਿਆ ਹਲਵਾਈ ਵੀ ਆ ਗਿਆ ਇੱਥੋਂ ਤੱਕ ਕਿ ਲੱਡੂ ਵੀ ਵਟਲੇ ਗਏ ਵਰੀ ਦਾ ਸਮਾਨ ਵੀ ਉਹ ਵੀ ਮਹਿੰਗਾ ਮਹਿੰਗਾ ਤੇ ਨਾਲ ਲਾੜੀ ਨੂੰ ਪਾਉਣ ਲਈ ਛਾਪਾਂ ਅਤੇ ਛੱਲਿਆਂ ਦਾ ਤਿਹਾਰ ਦਾ ਵੀ ਪ੍ਰਬੰਧ ਕਰ ਦਿੱਤਾ ਇੱਥੋਂ ਤੱਕ ਭੈਣਾ ਨੇ ਭਰਾ ਦੇ ਸੇਰੇ ਵੀ ਸਜਾਤੇ ਲਾੜੇ ਨੇ ਬਰਾਤ ਲੈ ਕੇ ਤੁਰਨਾ ਸੀ ਪਰ ਬਰਾਤ ਕਿੱਥੇ ਲੈ ਕੇ ਜਾਵੇ ਜਦੋਂ ਕਿ ਬਚੋਲਨ ਨੇ ਤਾਂ ਫੋਨ ਹੀ ਬੰਦ ਕਰ ਲਿਆ ਉਸ ਦੇ ਪੈਰਾਂ ਥੱਲੋਂ ਉਦੋਂ ਜ਼ਮੀਨ ਨਿਕਲ ਗਈ ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਬਚੋਲਨ ਤਾਂ ਪੈਸੇ ਲੈ ਕੇ ਫਰਾਰ ਹੋ ਗਈ ਅਤੇ ਉਹ ਠੱਗੀ ਦਾ ਸ਼ਿਕਾਰ ਹੋ ਗਿਆ ਘਟਣਾ ਕੀ ਗਈ ਹੈ ਪੂਰਾ ਮਾਮਲਾ ਕੀ ਇਹ ਆਂਦਾ ਜੀ ਥੋੜਾ ਸਗਣ ਪਾਣੀ ਮੈਂ ਇਹਨੇ ਆਪ ਹੀ ਪਾਇਾਂ ਦੀ ਕੁੜੀ ਦੇ ਪਿਓ ਹੋਣੇਗਾ ਜੀ ਠੀਕ ਹੈ ਜੀ ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ ਠੀਕ ਹੈ ਅਸੀਂ ਅਖਾ ਚਲੋ ਜੀ ਠੀਕ ਹੈ ਪਣ ਦਾ ਮਸਲਾ ਅਸੀਂ ਜ਼ਿੰਮੇਵਾਰੀ ਇਹ ਆਂਦੀ ਮੇਰੀ ਜ਼ਿੰਮੇਵਾਰੀ ਆ ਅਸੀਂ ਚੱਲ ਠੀਕ ਹੈ ਜੀ ਇਹਨੇ ਸਗਣ ਪਾਤਾ ਮੈਨੂੰ ਮੈਨੂੰ ਆਂਦੀ 43 ਦੀ ਤੇਰੀ ਬਰਾਤਾ ਠੀਕ ਹੈ ਵੀ ਪੋ ਦਾ ਆਨੰਦ ਤੇ ਵਾਦੂਗੀ ਮੈਂ ਜੀ ਠੀਕ ਹੈ ਜੀ ਇਹਨੇ ਮੁੜ ਕੇ ਅਸੀਂ ਫੋਨ ਲਾਈ ਗਏ ਤੜਕੇ ਆਂਦੀ ਵੀ ਮੈਂ 10000 ਰੁਪਏ ਲੈ ਕੇ ਜਾਊਂਗੀ ਕਈ 10000 ਰੁਪਇਆ ਦੇਦਾ 8 ਵਜੇ ਦੇ ਨੂੰ ਕਹਿੰਦੀ ਮੈਂ ਜਾਣੀ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ ਜਾ ਕੇ ਇਹਨੇ ਆਈਫੋਨ ਲਾਇਆ ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ 2:30 ਵਜੇ ਫੋਨ ਲਾਇਆ ਉਸ ਤੋਂ ਬਾਅਦ ਇਹਨੇ ਫੋਨ ਨਹੀਂ ਚੱਕਿਆਗਾ ਕਰਿਆ ਕਿ ਆਂਦੀ ਕਿ ਕੁੜੀ ਭੱਜ ਗਈ ਮੁੜ ਕੇ ਅਸੀਂ ਕਹਿੰਦੇ ਫੇਰ ਇੱਕ ਵਾਰੀ ਪੁੱਛ ਲਾ ਉਹਨਾਂ ਦੀ ਕੁੜੀ ਦਾ ਭਰਾ ਮਰ ਗਿਆ ਜੀ ਹੁਣ ਅਸੀਂ ਮਜ਼ਦੂਰੀ ਕਰਨ ਵਾਲੇ ਮੇਰੇ ਆਪੇ ਵੀ ਮਜ਼ਦੂਰੀ ਕਰਦਾ ਮੈਂ ਵੀ ਕਰਦਾ ਆਂ ਇਹ ਗਰੀਬ ਬੰਦੇ ਆ ਜੀ 3.5-4 ਲੱਖ ਰੁਪਇਆ ਖਰਚ ਆਇਆ ਸਾਨੂੰ ਇਹ ਗੱਲ ਦਣ ਸਾਫ ਦਿੱਤਾ ਜੀ ਇਹਨੇ ਕਿੰਨੇ ਫੈਸਲੇ ਸੀ ਤੁਹਾਡੇ ਕਿ ਇਹਨੇ ਸਾਡੇ ਤੋਂ 50000 ਰੁਪਏ ਲਿਆ ਸੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ ਹਾਂਜੀ ਅੰਗਰੇਸਾਂ ਗਈ ਕਿੱਥੇ ਰਹਿਣ ਵਾਲੇ ਹੋ ਵਿੜੰਗਾ ਦੇ ਕੀ ਮਾਮਲਾ ਕੀ ਹੈਗਾ ਪੂਰਾ ਕਟਨਾ ਕੀ ਹੈ ਮਾਮਲਾ ਕੀ ਹੈ ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ ਰਿਸ਼ਤਾ ਕਰਾਇਆ ਨਹੀਂ ਤੇ ਇਹਨੇ ਆਪਣਾ 50000 ਰੁਪਏ ਹਲਵਾਤਾ ਇਹਨੇ ਆਪ ਲੈ ਲਿਆ ਠੀਕ ਹੈ 50000 ਲੈ ਕੇ ਮੈਨੂੰ ਆਦੀ ਵੀ ਕੋਈ ਚੱਕਰ ਨਹੀਂਗਾ ਵੀ ਕੁੜੀ ਦਾ ਮਾਂ ਪਿਓ ਹੈ ਨਹੀਂਗਾ ਤੇ ਮਾ ਹੈਗੀ ਐ ਠੀਕ ਐ ਤੇ ਅੰਨੀ ਅਖੇ ਵੀ ਮੈਂ ਆਪੇ ਸਾਕਣ ਪਾਉਂਗੀ ਸਾਰਾ ਕੁਝ ਮਾਪੇ ਕਰੂੰਗੀ ਕੋਈ ਟੈਨਸ਼ਨ ਨਹੀਂ ਕੀ ਆ ਵੇਲੋ 5000 ਰੁਪਿਆ ਲੈ ਗਈ ਆ ਸਬਜ਼ੀਆਂ ਪੰਜਾ ਸਾਰਾ ਕੁਝ ਪਿਆ ਤੇ ਆ ਟੈਂਟਰ ਲੱਗਿਆ ਪਿਆ ਇਹਦਾ ਖਰਚਾ ਵੇਲੋ ਡੀ ਵਾਲਾਂ ਦੇ ਖਰਚੇ ਵੇਲੋ ਕਿ ਇਨਕੇ ਕੀ ਸਮਝ ਤੋਂ ਬਾਦ ਰਾਤ ਨੂੰ ਜਦ ਬਰਾਤ ਲੈ ਕੇ ਜਾਣਾ ਬਰਾਤ ਲੈ ਕੇ ਜਾਣਾ ਸੀ ਆਂਦੀ 10000 ਰੁਪਿਆ ਹੋਰ ਦੇ ਮੈਨੂੰ ਫਿਰ ਉਸ ਤੋਂ ਬਾਦ ਕੀ ਕੀ ਤੇ ਬਰਾਤ ਜੋ 10000 ਰੁਪਿਆ ਦਿੱਤਾ ਤੂੰ 10000 ਰੁਪਿਆ ਦਿੱਤਾ ਸੀ ਅਸੀਂ ਉਹ 2:30 ਵਜੇ ਤੱਕ ਡਿੱਕਿਆ ਨਹੀਂ ਆਈ ਕਿ ਮੈਂ ਕਿਹਾ ਬਰਾਤਾਂ ਨੂੰ ਕਹਿੰਦੀਆਂ ਦਾ ਮੋੜਨ ਵਾਲੀਆਂ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਕਿ ਵੀ ਤੇ ਇਹਨੇ ਫੋਨ ਬੰਦ ਕਰ ਲਿਆ ਹੁਣ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ 9 ਸੀ ਪਸ ਸੀਗਾ ਉਹ ਇੱਥੋਂ ਭੱਜ ਗਈ ਇੱਕ ਬੰਦਾ ਗੇਟ ਉਨੀ ਰੱਖਿਆ ਨਹੀਂ ਕੀ ਕਿਹਾ ਇਹਨਾਂ ਨੇ ਕਿਹਾ ਕਿ ਤੁਹਾਨੂੰ ਬਰਾਤ ਜਦੋਂ ਲੈ ਕੇ ਜਾਣੀ ਸੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤੁਹਾਨੂੰ ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ ਮੈਂ ਤਿਆਰੀ ਕਰਾਉਣੀ ਹੈ ਜੀ ਉੱਥੇ ਜਾ ਕੇ 10000 ਰੁਪਏ 10000 ਰੁਪਏ ਲੈ ਕੇ ਓਕੇ ਉਸ ਤੋਂ ਬਾਅਦ ਕੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਹੀ ਦਿੱਤਾ ਤੁਹਾਨੂੰ ਵੀ ਰਾਤ ਆਊਗੀ ਲੈ ਕੇ ਆਓ ਜੀ ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ ਫੇਰ ਆਂਦੀ ਮਰਗੂਗੀ ਮੰਗ ਕੀ ਕਰਦੇ ਮਾਂ ਕੀ ਕਰਦੇ ਸਾਡੇ ਮੁਸਾਬ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ ਰੁਪਇਆ 3-4 ਲੱਖ ਰੁਪਇਆ ਲਾਈ ਬੈਠਾ ਮੈਂ ਸਾਨੂੰ ਮੁਸਾਬ ਚਾਹੀਦਾ ਈ ਜੀ ਦਾ ਕੁਲਵਿੰਦਰ ਸਿੰਘ ਆ ਜੀ ਕੀ ਕਹਿਣਾ ਚਾਹੁੰਦੇ ਅੱਜ ਜੋ ਮੇਰੇ ਇਹ ਰਿਸ਼ਤੇਦਾਰਾ ਵੀਰ ਜੀ ਇਹ ਮੇਰੇ ਸਾਲਾ ਸਬ ਉਹ ਮੇਰੇ ਮਾਮਾ ਜੀ ਆ ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਣ ਨੇ ਇਹਨਾਂ ਨੂੰ ਧੋਖਾ ਧੜੀ ਕੀਤੀ ਹੈ ਵਿਚੋਲਣੇ ਪੂਰੀ 420 ਕੀਤੀ ਹੈ ਜੀ ਇਹਨਾਂ ਨਾਲ ਪੈਸਾ ਇਹਨਾਂ ਤੋਂ 5000 ਰੁਪਏ ਪਹਿਲਾਂ ਲੈ ਚੁੱਕੀ ਹੈ ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ 4 ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ ਉਹ 10000 ਰੁਪਏ ਫਿਰ ਲੈ ਕੇ ਉਥੋਂ ਕੁੜੀ ਵਾਲਿਆਂ ਦੇ ਘਰ ਗਈ ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ ਪਰ ਉਹਨੇ ਸਾਡਾ ਫੋਨ ਨਹੀਂ ਚੱਕਿਆ ਤੇ ਫਿਰ ਉਹ ਆ ਕੇ ਜੀ ਕਰਿਆ ਕਿ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ ਸਾਡੇ ਘਰ ਨਹੀਂ ਆਈ ਅਜੇ ਕਰਿਆ ਆਪਦੇ ਆ ਕੇ ਕਹਿੰਦੀ ਉਹਨਾਂ ਦੀ ਕੁੜੀ ਭੱਜ ਗਈ ਆ ਸੀ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਐਦਾਂ ਨਾ ਕਰੋ ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਹੋ ਪਿੰਡ ਦੇ ਵਿੱਚ ਵੀ ਸਾਡਾ ਕੋਈ ਹੱਲ ਕਰੋ ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਆ ਟਰਾਈ ਟਰਾਈ ਕੀ ਕਰਨੀ ਸੀ ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਤੋ ਖਤੜੀ ਵਿੱਚੋਂ ਸਾਡੇ ਤੋਂ 50000 ਰੁਪਇਆ ਵੀ ਲੈ ਗਈ ਹੈ ਸਾਡਾ ਜਿਹੜਾ ਖਰਚਾ ਵੀਰ ਜੀ ਇਹ ਹੁਣ ਵੇਖ ਲਓ ਵੀ 3-4 ਲੱਖ ਰੁਪਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਆ ਇਹ ਤੋਂ ਪਹਿਲਾਂ ਤੇ ਇਹ ਗਰੀਬ ਬੰਦਾ ਸਿਰ ਹੀ ਲਾਦਾ ਵਿਚਾਰਾ ਇਹਦੀ ਮਦਦ ਸਾਨੂੰ ਸਾਨੂੰ ਇਨਸਾਫ ਚਾਹੀਦਾ ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ